ਲਓ ਵੀ ਮਿੱਤਰੋ, ਸਾਡੇ ਬੰਦੇ ਦਾ ਅੱਜ ਖੋਲ੍ਹਿਆ ਵਾ ਰੋਟਾਵੇਟਰ ਮਿਸਤਰੀ ਦਾ, ਕਿਉਂਕਿ ਸਾਡੇ ਗੁਆਂਢ ਹੀ ਆ ਮੁੰਡਾ, ਠੀਕ ਆ। ਤੇ ਸਾਰਾ ਪਤੰਦਰ ਦਿਹਾੜੀ ਬੈਠਾ ਗਾ। ਤੇ ਹੁਣ ਪਹਿਲੀ ਗੱਲ ਤਾਂ ਬਈ ਰੋਟਾਵੇਟਰਾਂ ਨਾਲ ਆਪਾਂ ਕੱਦੂ ਕਰਦੇ ਤਾਂ ਹੈਗੇ ਆ, ਠੀਕ ਆ ਨਾ। ਇੱਕ ਪਰ ਐਂ ਆ ਗੱਲ ਤੇ ਕੱਦੂ ਵਾਲੇ ਹੁੰਦੇ ਨਹੀਂ ਹੈਗੇ, ਯਾਨੀ ਕਿ ਰੋਟਾਵੇਟਰ ਇੱਕ ਧੱਕਾ ਕਰਦੇ ਆ ਆਪਾਂ, ਫਿਰ ਵੀ ਗਾਰਾ ਗੂਰਾ ਤਾਂ ਸੀਲਾਂ 'ਚ ਪਾਣੀ ਇਹੋ ਜਿਹਾ ਕੁਛ ਪਈ ਜਾਂਦਾ ਗਾ। ਆਹ ਦੇਖੋ ਬਈ, ਤੇ ਇਹ ਮੁੰਡਾ ਜਿਹੜਾ ਆਪਣੇ ਹੈਗਾ, ਇਹ ਕੰਮ ਦੇਖੋ ਜਿਹੜਾ ਮਰਜ਼ੀ ਕਰਾ ਲਓ, ਚਾਹੇ ਰੋਟਾਵੇਟਰ ਦਾ ਕਰਾ ਲਓ, ਚਾਹੇ ਟਰਾਲੀ ਬਣਾਉਣੀ ਆ ਉਹ ਵੀ ਕਰਾ ਸਕਦੇ ਹੋ, ਤੇ ਹੋਰ ਵੀ ਕਰਾ ਸਕਦੇ ਆਪਾਂ ਜਿਹੜਾ ਕੋਈ ਕੰਮ ਕਰਨਾ, ਜੋੜੀਆਂ ਵਗੈਰਾ ਹੋ ਗਿਆ ਤੇ ਗੇਟ ਹੋ ਗਏ, ਜਿਹੜਾ ਕੁਛ ਮਰਜ਼ੀ ਕਰਾ ਲਓ ਬਈ, ਸਾਰੇ ਕੰਮ ਹੀ ਤਕਰੀਬਨ ਕਰਦਾ ਗਾ, ਹਨਾ। ਤੇ ਹੁਣ ਬਾਈ ਸਾਰਾ ਖੋਲ ਲਿਆ ਰੋਟਾਵੇਟਰ, ਆਹ ਦੇਖੋ ਰਾਤ ਨੂੰ ਖੋਲਿਆ ਗਾ ਤੇ ਰਾਤ ਦੀ ਵੀਡੀਓ ਆ, ਤੇ ਜਾਣੀ ਕਿ ਰਾਤ ਨੂੰ ਹੀ ਇਹ ਤਿਆਰ ਕਰਕੇ ਦੇਣਾ, ਘੱਟੋ ਘੱਟ 2-2.5 ਘੰਟੇ ਲੱਗ ਜਾਣਗੇ, ਹਨਾ। ਹੇਠਾਂ ਤੋਂ ਸਾਫਟ ਸਾਰੀ ਖੋਲ ਲਈ, ਸਾਫਟ ਪਈ ਆ, ਆਹ ਪਈ ਆ ਇੱਧਰ ਸਾਫਟ ਬਈ, ਇੱਧਰ ਸਾਫਟ ਪਈ ਆ, ਤੇ ਬਾਕੀ ਸਾਰਾ ਥੱਲਿਓਂ ਖੋਲ ਕੇ ਚੰਗੀ ਤਰ੍ਹਾਂ ਹੁਣ ਬਈ ਇਹ ਸਾਫ਼ ਕਰਨਾ ਪਊਗਾ, ਸਾਰੇ ਬੈਰਿੰਗ ਬੂਰਿੰਗ ਪੱਟ ਲਏ। ਮੈਨੂੰ ਤਾਂ ਐਂ ਲੱਗਦਾ ਵੀ ਘੱਟੋ ਘੱਟ 12-1 ਵੱਜ ਜੂ ਇਸ ਹਿਸਾਬ ਨਾਲ ਤਾਂ। ਤੇ ਉੱਪਰੋਂ ਗੇਅਰ ਬਾਕਸ ਵੀ ਪੱਟ ਲਿਆ, ਠੀਕ ਆ ਨਾ ਬਈ। ਹੁਣ ਗੇਅਰ ਬਾਕਸ ਦਾ ਸਮਾਨ ਤੇ ਮੈਨੂੰ ਲੱਗਦਾ ਵੀ ਇੱਧਰ ਕਿੱਥੇ ਪਿਆ ਗੇਅਰ ਬਾਕਸ ਦਾ ਸਮਾਨ ਹੈ, ਆਹੀ ਆ, ਆਹ ਗਰਾਰੀਆਂ ਨੇ ਬਈ ਗੇਅਰ ਬਾਕਸ ਦੀਆਂ। ਤੇ ਹੁਣ ਜਿਹੜਾ ਆਹ ਸਾਈਡ ਵਾਲਾ ਆਹ ਸਮਾਨ ਤੇ ਆਹ ਪਿਆ ਬਈ, ਉਹ ਬੈਰਿੰਗ ਬੁਰਿੰਗ ਜਿਹੜਾ ਕੁਛ ਪਲੇਟ ਪਈ ਆ ਤੇ ਬੈਰਿੰਗ, ਤੇ ਇੱਥੇ ਹੋਰ ਵੀ ਸਮਾਨ ਪਿਆ ਗਾ ਸਾਰਾ। ਤੇ ਬਸ ਇਹ ਰਾਤ ਨੂੰ ਬਈ ਤਿਆਰ ਕਰਨਾ ਗਾ। ਤੇ ਬਈ ਰਿਕੁਐਸਟ ਹੈ ਇੱਕ, ਜੇ ਕਿਸੇ ਨੇ ਕੋਈ ਜੋੜੀਆਂ ਦਾ ਕੰਮ ਕਰਾਉਣਾ ਜਾਂ ਕੋਈ ਹੋਰ ਕਰਾਉਣਾ, ਠੀਕ ਆ ਨਾ, ਤੇ ਫੋਨ ਨੰਬਰ ਆਪਾਂ ਸਕਰੀਨ ਤੇ ਦੇ ਦਿੰਦੇ ਆ, ਫੋਨ ਲਾ ਕੇ ਗੱਲ ਕਰ ਲਿਓ। ਜਾਂ ਕੋਈ ਟਰੈਕਟਰ ਦਾ ਕੋਈ ਬੈਂਪਰ ਵਗੈਰਾ, ਹਨਾ, ਇਹੋ ਜਿਹਾ ਕੁਛ ਬਣਾਉਣਾ ਗਾ, ਉਹ ਵੀ ਬਈ ਤਿਆਰ ਹੋ ਜਾਂਦਾ। ਆਹ ਜਿਵੇਂ ਹੁਣ ਬੈਂਪਰ ਪਿਆ ਗਾ, ਤੇ ਇੱਕ ਤਾਂ ਇਦਾਂ ਦਾ ਇੱਕ ਬੈਂਪਰ ਬਈ ਆ ਪਿਆ ਗਾ। ਜਿਹੋ ਜਿਹਾ ਮਰਜ਼ੀ ਸਮਾਨ ਤਿਆਰ ਕਰਾ ਲਿਓ ਤੇ ਫੁੱਲ ਗਾਰੰਟੀ ਹੋਊ, ਤੇ ਪੈਸਿਆਂ ਪੂਸਿਆਂ ਵਾਲਾ ਕੋਈ ਚੱਕਰ ਨਹੀਂ, ਰੇਟ ਆ ਜਿਹੜਾ ਹੋਊਗਾ ਮਾੜਾ ਮੋਟਾ ਵੱਧ ਘੱਟ ਹੋ ਜਾਊਗਾ। ਤੇ ਬਾਕੀ ਹੁਣ ਚਲੋ ਹਨੇਰਾ ਸੀਗਾ, ਹੁਣ ਵੀਡੀਓ ਤਾਂ ਬਣਾਈ ਸੀ ਬਈ, ਹਨਾ, ਵੀ ਹਾਂ ਵੀ ਬੰਦੇ ਨੂੰ ਕੰਮ ਆਉਂਦਾ ਗਾ। ਤੇ ਹੁਣ ਬਾਕੀ ਬਈ ਜੇ ਕਿਸੇ ਨੇ ਕੰਮ ਕਰਾਉਣਾ ਵੀ ਆ ਤਾਂ ਫੋਨ ਨੰਬਰ ਸਕਰੀਨ ਤੇ ਆ, ਤੁਸੀਂ ਫੋਨ ਕਰਕੇ ਇਹਨਾਂ ਗੱਲਬਾਤ ਕਰ ਸਕਦੇ ਹੋ। ਤੇ ਵੀਡੀਓ ਨੂੰ ਜਿੰਨਾ ਹੋ ਸਕਦਾ ਬਈ ਸ਼ੇਅਰ ਜ਼ਰੂਰ ਕਰਿਓ।